ਅੱਜ ਲੋੜ ਹੈ ਸਮਾਜ ਦੇ ਹਰ ਇੱਕ ਵਰਗ ਨੂੰ ਇਸ ਆਵਾਜ਼ ਚੁੱਕਣ ਦੀ ਨਸ਼ਿਆਂ ਦੇ ਵਿਰੁੱਧ, ਜਿਹੜੇ ਸਾਡੇ ਸਮਾਜ ਨੂੰ ਖੋਖਲਾ ਕਰ ਰਹੇ ਨੇ। ਅਸੀਂ ਆਸ ਕਰਦੇ ਹਾਂ ਜਦੋਂ ਪ੍ਰੈਸ ਜਿਹੜੀ ਹੈਗੀ ਆ ਯਤਨਸ਼ੀਲ ਹੋ ਜਾਵੇ, ਕਿਉਂਕਿ ਲੋਕਤੰਤਰ ਦਾ ਥੰਮ੍ਹ ਹੈ ਇੱਕ ਪ੍ਰੈਸ, ਬਹੁਤ ਵੱਡੀ ਤਾਕਤ ਹੈ ਇਹਨਾਂ ਕੋਲੇ। ਇਹਨਾਂ ਕੋਲੇ ਤਾਕਤ ਹੈਗੀ ਵੀ ਘਰ ਘਰ ਪਹੁੰਚ ਸਕਣ। ਜਦੋਂ ਇਹ ਸੰਦੇਸ਼ ਦੇਣ ਲਈ ਰਾਜੀ ਹੋ ਜਾਂਦੇ ਨੇ, ਜਦੋਂ ਇਹ ਸੰਦੇਸ਼ ਦੇਣ ਲਈ ਤਿਆਰ ਹੋ ਜਾਂਦੇ ਨੇ, ਫਿਰ ਕੋਈ ਸ਼ੱਕ ਨਹੀਂ ਰਹਿੰਦਾ ਵੀ ਅਸੀਂ ਆਪਣੇ ਨਿਸ਼ਾਨਿਆਂ ਨੂੰ ਪ੍ਰਾਪਤ ਕਰਦੇ ਹਾਂ। ਮੈਂ ਉਮੀਦ ਕਰਦਾ ਵਾਂ ਵੀ ਇਸੇ ਤਰੀਕੇ ਨਾਲ ਸਹਿਯੋਗ ਜਿਹੜਾ ਪ੍ਰੈਸ ਦਾ ਜਿਵੇਂ ਹੁਣ ਤੱਕ ਮਿਲਦਾ ਆ ਰਿਹਾ ਵਾ, ਮਿਲਦਾ ਰਹੂਗਾ ਤੇ ਅਸੀਂ ਜਿਹੜਾ ਹੈਗਾ ਇਸ ਇਲਾਕੇ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਨ ਲਈ ਕਾਮਯਾਬ ਹੋਵਾਂਗੇ।
ਸਰ, ਜੇਕਰ ਗੱਲ ਕਰੀਏ ਛੋਟੇ ਛੋਟੇ ਬੱਚਿਆਂ ਵੱਲੋਂ ਜਿਹੜਾ ਨਾਟਕ ਖੇਡਿਆ ਗਿਆ ਸਟੇਜ ਉੱਪਰ, ਸਕੂਲੀ ਬੱਚਿਆਂ ਵੱਲੋਂ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵੱਡਾ ਯਤਨ ਆ। ਸਰਦਾਰ ਕੁਲਦੀਪ ਸਿੰਘ ਜਿਹੜੇ ਇਸ ਨਾਟਕ ਦੇ ਲੇਖਕ ਨੇ, ਉਹ ਬਹੁਤ ਹੀ ਐਕਟਿਵ ਨੇ। ਇੱਕ ਇਸ ਇਲਾਕੇ ਦੇ ਵਿੱਚ ਇੱਕ ਚਰਚਿਤ ਸ਼ਖਸੀਅਤ ਨੇ ਉਹ। ਉਹ ਆਪਣੇ ਬੱਚਿਆਂ ਨੂੰ ਤਿਆਰ ਕਰਦੇ ਨੇ। ਹੋਰ ਪ੍ਰੋਗਰਾਮਾਂ ਵਿੱਚ ਵੀ ਉਹਨਾਂ ਦਾ ਸਾਰਥਕ ਜਿਹੜਾ ਯੋਗਦਾਨ ਹੈਗਾ, ਉਹ ਪੈਂਦਾ ਰਹਿੰਦਾ ਵਾ। ਤੇ ਬਹੁਤ ਵੱਡੀ ਗੱਲ ਹੈਗੀ ਵੀ ਬੱਚੇ ਜਿਹੜੇ ਨੇ, ਉਹ ਇਸ ਗੱਲ ਲਈ ਯਤਨ ਕਰ ਰਹੇ ਨੇ, ਕਿਉਂਕਿ 5 ਸਾਲ ਤੋਂ 15 ਸਾਲ ਤੱਕ ਦੇ ਬੱਚਿਆਂ ਦੀ ਇੱਕ ਮਾਨਸਿਕਤਾ ਬਣ ਜਾਂਦੀ ਹੈ, ਜਿਨ੍ਹਾਂ ਨੂੰ ਧਿਆਨ ਦੇਣ ਦੀ ਸਾਨੂੰ ਲੋੜ ਹੁੰਦੀ ਹੈ, ਅਸੀਂ ਧਿਆਨ ਨਹੀਂ ਦਿੰਦੇ। ਤਾਂ ਸਕੂਲਾਂ ਦੇ ਬੱਚਿਆਂ ਨੂੰ ਵੀ ਇਹਨਾਂ ਬੁਰਾਈਆਂ ਦੇ ਪ੍ਰਤੀ ਸੁਚੇਤ ਕਰਨਾ ਬਹੁਤ ਜ਼ਰੂਰੀ ਹੈ ਤੇ ਇੱਥੇ ਤਾਂ ਉਲਟਾ ਬੱਚੇ ਸੰਦੇਸ਼ ਦੇ ਰਹੇ ਨੇ। ਬਹੁਤ ਸ਼ਲਾਘਾਯੋਗ ਯਤਨ ਹੈ।
ਬੁੱਢਾ ਹੋ ਕੇ ਮੰਜੀ ਉੱਤੇ ਰੁਲੇਗਾ, ਆਪ ਤੋਂ ਨਹੀਂ ਜਾਇਆ ਜਾਣਾ ਬਾਹਰ ਨੂੰ। ਆਪਣੀ ਜਵਾਨੀ ਦੇ ਦਿਨਾਂ 'ਚ ਯਾਦ ਰੱਖ ਸਿਰਜਣਹਾਰ ਨੂੰ। ਆਪਣੀ ਜਵਾਨੀ ਦੇ ਦਿਨਾਂ 'ਚ ਯਾਦ ਰੱਖ ਸਿਰਜਣਹਾਰ ਨੂੰ। ਜਿਨ੍ਹਾਂ ਲਈ ਤੂੰ ਖੱਪ ਖੱਪ ਮਰਦਾ, ਆਖਰ ਨੂੰ ਤੈਨੂੰ ਛੱਡ ਜਾਣਗੇ। ਜਿਨ੍ਹਾਂ ਲਈ ਤੂੰ ਖੱਪ ਖੱਪ ਮਰਦਾ, ਆਖਰ ਨੂੰ ਤੈਨੂੰ ਛੱਡ ਜਾਣਗੇ। ਦੇਖ ਤੇਰੇ ਬੁੱਢੜੇ ਸਰੀਰ ਨੂੰ, ਤੇਰੀ ਘਰ ਵਿੱਚ ਕਦਰ ਘਟਾਉਣਗੇ। ਦੇਖ ਤੇਰੇ ਬੁੱਢੜੇ ਸਰੀਰ ਨੂੰ, ਤੇਰੀ ਘਰ ਵਿੱਚ ਕਦਰ ਘਟਾਉਣਗੇ। ਮੰਜਾ ਬਾਪੂ ਦਾ ਬਰਾਂਡੇ ਵਿੱਚ ਡਾਹ ਦਿਓ, ਬਾਪੂ ਦਾ ਬਰਾਂਡੇ ਵਿੱਚ ਡਾਹ ਦਿਓ, ਖੰਘ ਖੰਘ ਕੇ ਜਗਾਉਂਦਾ ਪਰਿਵਾਰ ਨੂੰ। ਆਪਣੀ ਜਵਾਨੀ ਦੇ ਦਿਨਾਂ 'ਚ ਯਾਦ ਰੱਖ ਸਿਰਜਣਹਾਰ ਨੂੰ। ਆਪਣੀ ਜਵਾਨੀ ਦੇ ਦਿਨਾਂ 'ਚ ਯਾਦ ਰੱਖ ਸਿਰਜਣਹਾਰ ਨੂੰ। ਲੱਖ ਤੂੰ ਲਵਾ ਲਈਂ ਭਾਵੇਂ ਐਨਕਾਂ, ਪਹਿਲਾਂ ਵਾਲੀ ਰਹਿਣੀ ਕੋਈ ਗੱਲ ਨਾ। ਲੱਖ ਤੂੰ ਲਵਾ ਲਈਂ ਭਾਵੇਂ ਐਨਕਾਂ, ਪਹਿਲਾਂ ਵਾਲੀ ਰਹਿਣੀ ਕੋਈ ਗੱਲ ਨਾ। ਤੇਰੇ ਸਹਾਰਾ ਮੈਨੂੰ ਆਖੇਂਗਾ, ਹੁੰਦਾ ਹੁਣ ਮੇਰੇ ਕੋਲੋਂ ਚੱਲ ਨਾ। ਤੇਰੇ ਸਹਾਰਾ ਮੈਨੂੰ ਆਖੇਂਗਾ, ਹੁੰਦਾ ਹੁਣ ਮੇਰੇ ਕੋਲੋਂ ਚੱਲ ਨਾ। ਰੋਟੀ ਲੈ ਕੇ ਆਓ ਜ਼ਰਾ ਬੱਚਿਓ, ਰੋਟੀ ਲੈ ਕੇ ਆਓ ਜ਼ਰਾ ਬੱਚਿਓ, ਉੱਠ ਕੇ ਮੈਂ ਜਾਣਾ ਚਾਹੁੰਦਾ ਬਾਹਰ ਨੂੰ।
ਆਪਣੀ ਜਵਾਨੀ ਦੇ ਦਿਨਾਂ 'ਚ ਯਾਦ ਰੱਖ ਸਿਰਜਣਹਾਰ ਨੂੰ। ਆਪਣੀ ਜਵਾਨੀ ਦੇ ਦਿਨਾਂ 'ਚ ਯਾਦ ਰੱਖ ਸਿਰਜਣਹਾਰ ਨੂੰ। ਅੱਜ ਕਿਤੇ ਬੰਦਗੀ 'ਚ ਆਉਣਾ ਨੀ, ਕੱਲ੍ਹ ਕਿਸੇ ਫੜ ਕੇ ਲਿਆਉਣਾ ਨੀ। ਅੱਜ ਕਿਤੇ ਸੰਗਤੀ 'ਚ ਆਉਣਾ ਨੀ, ਕੱਲ੍ਹ ਕਿਸੇ ਫੜ ਕੇ ਲਿਆਉਣਾ ਨੀ। ਕਲਾਮ ਖੁਦਾ ਦਾ ਤੈਨੂੰ ਬੰਦਿਆ ਫਿਰ ਚੰਗੀ ਤਰ੍ਹਾਂ ਸਮਝ 'ਚ ਆਉਣਾ ਨੀ। ਕਲਾਮ ਖੁਦਾ ਦਾ ਤੈਨੂੰ ਬੰਦਿਆ ਫਿਰ ਚੰਗੀ ਤਰ੍ਹਾਂ ਸਮਝ 'ਚ ਆਉਣਾ ਨੀ। ਹੱਥ ਪੈਰ ਤੇਰੇ ਕੰਬ ਜਾਣਗੇ, ਹੱਥ ਪੈਰ ਤੇਰੇ ਕੰਬ ਜਾਣਗੇ, ਕੱਟੇਗਾ ਤੂੰ ਵੀ ਵਾਲੀ ਤਾਰ ਨੂੰ। ਆਪਣੀ ਜਵਾਨੀ ਦੇ ਦਿਨਾਂ 'ਚ ਯਾਦ ਰੱਖ ਸਿਰਜਣਹਾਰ ਨੂੰ। ਆਪਣੀ ਜਵਾਨੀ ਦੇ ਦਿਨਾਂ 'ਚ ਯਾਦ ਰੱਖ ਸਿਰਜਣਹਾਰ ਨੂੰ। ਆਪਣੀ ਜਵਾਨੀ ਦੇ ਦਿਨਾਂ 'ਚ ਯਾਦ ਰੱਖ ਸਿਰਜਣਹਾਰ ਨੂੰ।